ਡੈਡੀ, ਮੇਰਾ ਫੋਨ ਕਿੱਧਰ ਹੈ?
ਆ ਪਿਆ।
ਡੈਡੀ, ਮੇਰਾ ਫੋਨ ਦਿਓ।
ਕਿਹੜਾ ਤੇਰਾ ਫੋਨ?
ਆ ਪਿਆ।
ਤੇਰਾ ਕੋਈ ਨਹੀਂ ਹੈ। ਤੇਰਾ ਨਹੀਂ ਹੈ, ਆਂਟੀ ਦਾ ਹੈ।
ਮੇਰਾ ਹੈ।
ਹੁਣ ਤਾਂ ਮਨਰੀਤ ਦਾ ਹੀ ਆ, ਜਿਹਦੇ ਕੋਲੇ ਉਹਦਾ ਹੀ ਹੁੰਦਾ ਹੈ ਨਾ। ਐਂ ਕਹਿੰਦੇ ਨਾ।
ਕੋਲੇ ਤਾਂ ਮੇਰੇ ਰਹਿੰਦਾ ਇਹ।
ਜਿਹਦੇ ਕੋਲੇ ਕਾ ਉਹਦਾ ਹੀ ਹੁੰਦਾ।
ਪੜ੍ਹਦੀ ਵੀ ਨਹੀਂ ਹੈ ਕਿ ਇਕੱਲਾ ਗੇਮਾਂ ਹੀ ਦੇਖਣੀਆਂ?
ਐ ਪੜ੍ਹਦਾ।
ਕਿੰਨੇ ਗੇਮਾਂ ਡਾਊਨਲੋਡ ਕਰ ਲਈਆਂ?
ਦੋ।
ਥੱਪੜ ਪੈਣਗੇ ਓਨੇ।
ਦੋ ਹੀ ਕੀਤੀ ਹੈ।
ਜਿੰਨੀ ਗੇਮ ਡਾਊਨਲੋਡ ਕਰੇਂਗੀ, ਓਨੇ ਥੱਪੜ ਪਿਆ ਕਰਨਗੇ। ਉਹ ਲਿਆ ਦੋ ਲਵਾ।
ਨਹੀਂ, ਨਹੀਂ, ਮੈਂ ਡਿਲੀਟ ਕਰੂੰ।
ਡਿਲੀਟ ਨਹੀਂ ਤੇ ਥੱਪੜ ਪਿਆ ਕਰਨਗੇ ਤੇਰੇ ਹੁਣ। ਆਥਣੇ ਤੇਰਾ ਮੋਬਾਈਲ ਚੈੱਕ ਹੋਇਆ ਕਰੂ, ਜਿੰਨੀ ਗੇਮ ਓਨੇ ਥੱਪੜ, ਹਨਾ ਪੁੱਤ? ਹਾਂ, ਮੈਂ ਸਵਰੀਤ ਦੇਖ ਲੈ, ਸਿਆਣਾ ਸਵਰੀਤ।
ਆ ਸੀ ਮੇਰਾ ਫੋਨ।
ਲਓ ਜੀ, ਨਹਾ ਲਏ ਬੱਚਾ ਪਾਰਟੀ ਸਾਰੀ, ਆਨੰਦ ਲੈ ਲਿਆ ਇਹਨਾਂ ਨੇ ਮੋਟਰ ਤੇ।
ਫਿਰ ਅਸੀਂ ਇੱਥੇ ਬੈਠਾਂਗੇ।
ਇਹ ਤਾਂ ਉਹ ਆ।
ਸਵੇਰ ਦਾ ਇਹਨਾਂ ਨਾਲ ਪ੍ਰੋਮਿਸ ਕੀਤਾ ਹੋਇਆ।
ਇਹ ਸਾਰੇ ਬੱਚੇ ਹੁਣ ਨਹਾ ਕੇ ਹਟੇ ਆ।
ਵੀ ਅੱਜ ਨਵ੍ਹਾਉਣਾ ਉਹਨਾਂ ਨੂੰ।
ਕਾਪੀਰਾਈਟ ਆ ਜੀ।
ਹੋਰ।
ਉਹ ਦੇਖੋ, ਆ ਕਿਹੜੀ ਲੂਡੋ ਆ, ਆਪਾਂ ਆਹ ਵਾਲੀ ਖੇਡਦੇ
ਲੈ, ਗੇਮਾਂ ਖੇਡਣ ਖੜ੍ਹ ਜਾਓ ਫਿਰ।
ਲਿਆਉਂਦਾ ਤੂੰ ਆਇਆ ਨਾ।
ਹੁਣ ਨਹਾ ਕੇ ਹਟੇ ਹੋ ਨਾ, 10 ਮਿੰਟ ਬਹਿ ਜਾਓ ਹੁਣ, ਦਮ ਲੈ ਲਓ।
ਤੈਨੂੰ ਹੋਰ ਕੋਈ ਸਿਖਾਵਾਂ?
ਹੁਣ ਮੈਂ ਲਓ ਭਰ ਚੱਲਿਆ ਹੁੰਦਾ ਜਦੋਂ ਤੂੰ ਆ ਜਾ।
ਆ ਦੂਜੀ ਹੈ ਨਾ।
ਗੋਲੂ ਦੀ ਵਾਰੀ ਹੈ, ਭਰਾ ਲਿਆ ਹੁਣ ਉਹਨੇ।
ਹੈ ਤਾਂ ਕੋਈ ਗੱਲ ਯਾਰ।
ਮੈਂ ਹੀ ਪੁੱਛਿਆ ਸੀ, ਕਹਿੰਦਾ ਬਈ ਪਾ ਕੇ ਦੇਖ ਲਓ ਕਿ ਹੈਡਾਂ ਦੇ ਪਿੱਛੇ ਹੈ ਨਹੀਂ ਪਾਣੀ ਹੈਗਾ, ਨਹਿਰ ਹੀ ਦਾ।
ਦੀ ਤੜਕੇ ਦਾ ਚੱਕਿਆ ਹੋਇਆ, ਇਹ ਨਹੀਂ ਡਾਊਨ ਹੁੰਦੀ ਬੈਟਰੀ।
ਇਹ ਕਮਲੀ ਹੋ ਜੂ, ਇਹ ਕਮਲੀ।
ਹੋਰ ਬਾਹਲਾ ਨਾ ਵੇਖ, ਤੂੰ ਐਂ ਲਾ ਲਾ ਸਾਰੇ ਦਿਨ ਚ ਦੇਖੋ 40% ਡਾਊਨ ਹੋਈ ਹੈ।
ਇਹ ਐ ਨਹੀਂ ਪਤਾ, ਇਹਨਾਂ ਗਵਾਂਢ ਦੇ ਕਿਸੇ ਨੇ ਦੱਸਿਆ।
ਕੱਲ ਵੀ ਆ।
ਨਹੀਂ, ਰੋਜ਼ ਨਹੀਂ ਪਤਾ।
ਕੱਲ੍ਹ ਤਾਂ ਲਾਈਟ ਹੀ ਨਹੀਂ ਆਉਂਦੀ।
ਲਾਈਟ ਨਹੀਂ ਆਉਂਦੀ ਕੱਲ ਨੂੰ ਤਾਂ ਫਿਰ।
ਕੱਲ ਨੂੰ ਲਾਈਟ ਬੰਦ ਹੈ।
ਕੱਲ੍ਹ ਨੂੰ ਲਾਈਟ ਰਾਤ ਨੂੰ ਆਊਗੀ।
ਪਰਸੋਂ।
ਹੈਂ?
ਪਰਸੋਂ 2 ਦਿਨ ਰਾਤ ਨੂੰ ਆਊ।
ਚੌਥੇ।
ਕੋਈ ਚੱਕ।
ਜਾਮਣ ਹਜੇ ਬਣੀ ਨਹੀਂ ਪੁੱਤ।
ਜਾਮਣਾ ਇੱਕ ਮੀਂਹ ਪੈ ਗਿਆ, ਉੱਦੀ ਪੱਕ ਜਾਣਗੀਆਂ ਸਾਰੀਆਂ।
ਕਣੀਆਂ ਜਿਹੀਆਂ ਆ ਗਈਆਂ ਨਾ ਫਿਰ ਬਸ ਹੋ ਗਈ।
ਉਹਦੇ ਦਾ ਹੀ।
ਜਾਮਣ ਬਹੁਤ ਅੱਜ।
ਜਿੱਦੇ ਆਪਾਂ ਇੱਥੇ ਸੀਗੇ, ਮੈਂ ਅਭੀ ਤੁਸੀਂ ਤੇ ਸਵਰਾਜ ਅੰਕਲ, ਮੀਂਹ ਆ ਗਿਆ ਸੀਗਾ ਫੁੱਲ ਤੇਜ਼, ਫਿਰ ਮੋਟਰਸਾਈਕਲ ਤੇ।
ਹੂੰ। ਹੂੰ। ਹਾਂ ਓਏ।
ਕੋਈ ਨੀ, ਪਈਆਂ ਪੁੱਤ, ਸੁੱਕ ਜਾਣਗੇ, ਤੂੰ ਬਹਿ ਜਾ ਪੁੱਤ, ਪੈਰ ਲਿਬੜ ਜਾਣਗੇ।
ਪਈਆਂ ਪਈਆਂ।
ਚੱਕ ਪਟਕਾ ਸੁੱਕ ਗਿਆ।
ਖਾਲਾਂ ਕੰਨੀ ਜਾਏ ਬੜਾ ਚੰਗਾ।
ਇੱਧਰ ਇੱਥੇ ਇੱਥੇ ਖੇਡ ਲਓ।
ਹਾਂ, ਮੂੰਹ ਤੇ ਕੀ ਵੱਜਿਆ ਵੀ
ਕਿੱਥੇ ਕਿੱਥੇ ਦੇਖਾ
ਕਿੱਥੇ ਦੰਦ ਵੱਜਿਆ ਹੁਣ।
ਜਾਂ ਛਾਲ ਮਾਰਦਾ ਸੀ ਨਾ ਇਹ।
ਗੋਡਾ ਵੱਜੇ।
ਥੱਲੇ ਸੀਗੀ ਮੈਂ ਉੱਤੇ ਇੱਥੇ।
ਦੇਖ ਕੇ ਨਹਾਇਆ ਕਰੋ।
ਹੈਲੋ।
ਜਗ੍ਹਾ ਭੀੜੀ ਆ ਇਹ।
ਲਿਬੜਿਆ ਨਾ ਨਹੀਂ ਟੀ ਸ਼ਰਟ ਨਾਲ।
ਹੁਣ ਪਛਤਾਉਣੇ ਆ ਨਾ ਭਾਵੇਂ ਉਹ ਵੀ।
ਵੱਡੀ ਬਣਾਈ ਹੁੰਦੀ।
ਹੋਰ ਯਾਰ ਡੱਗੀ।
ਇਹ ਐਡੀ ਲੰਬੀ ਹੋਰ ਹੁੰਦੀ।
ਉਹ ਯਾਰ ਹੁਣ ਪਛਤਾਈ ਜਾਂਦੇ ਆ, ਇੱਟਾਂ ਇੰਨੀਆਂ ਪਈਆਂ।
ਇੱਕ ਤਾਂ ਹੁਣ ਇਹ ਬਣਾਈ ਵਾਲੀ ਤਗੜੀ ਆ, ਐਂ ਤਾਂ ਹੈ ਨਹੀਂ ਵੀ ਹੁਣ ਆਈ।
ਪੁੱਠਾ ਮੁੜਿਆ ਫਿਰ, ਐਡੀ ਕੀ ਗੱਲ ਆ।
ਮੋਟੇ ਕੇ ਸਕੂਟਰੀ ਲਿਆਏ ਗੁਰਪ੍ਰੀਤ।
ਕਰਦੇ ਨਹੀਂ ਇੰਨੀ।
54,000, 54,000। ਮੈਂ ਕਿਹਾ ਰੁੱਖੜੋ ਤਾਈਓ ਸਾਰੇ ਤੁਰੇ ਜਾਂਦੇ ਸੀ ਨਾ ਤੜਕੇ।
ਪੂਰੀ ਪੈਣੀ ਸੀ।
ਨਹੀਂ ਠੀਕ ਆ ਫਿਰ ਉਹ ਸਿਸਟਮ ਗੁਰਪ੍ਰੀਤ ਤੇ ਬੜਾ ਖਰਚਾ।
ਡਿੱਗਣਾ ਪਿਆ ਉਹ ਤਾਂ ਕੁਰਸੀ ਤੋਂ।
ਖਰਚਾ ਵੀ ਉਹ ਜਾਂਦਾ ਸਿੱਧੂ ਸਾਈਕਲ ਦੇ ਉੱਪਰ ਹੀ।
ਕਿੱਥੇ?
ਗੱਡੀ 'ਚ।
ਇਹ ਯਾਰ ਪੁੱਤ ਥੱਲੇ ਖੇ ਫਿਰ ਮੈਂ ਨਹੀਂ।
ਲਾਲ ਹੋ ਜੂਗੀ ਗੱਡੀ।
ਅਸੀਂ ਖੇਡਣ ਨਹੀਂ ਦਿੰਦੇ, ਅਸੀਂ ਫੋਨ ਨਹੀਂ ਚਲਾਇਆ।
ਪੁੱਤ ਖੇਡ ਖੇਡ ਲੋ, ਖੇਡ ਖੇਡ ਲੈਣ ਦਿਓ ਦੇਖ ਕੇ।
ਥੱਲੇ ਐਂ ਕਰ, ਇੱਧਰ ਦਿਖਾ ਲਿਆ।
ਇੱਥੇ ਖੇਡੋ, ਇੱਥੇ ਖੇਡੋ ਬਾਹਰ।
ਨਾਲੇ ਹੁਣ ਬਹਿ ਜਾਓ ਟਿੱਕ ਕੇ।
ਖੜ ਜਾ, ਨਹੀਂ ਡਿੱਗ ਪੂ ਏਕਮ, ਫੋਨ ਚੜਾ ਦੇ।
ਉਹਨਾਂ ਨੂੰ ਚੱਕਦਾ ਸਾਰਾ ਕੁਝ। ਨਹੀਂ ਤਾਂ ਕਈ ਕੱਢਿਆ ਮੈਂ ਕਹਿੰਦਾ ਬੜਾ ਆਪ ਚੱਕਦਾ ਨਹੀਂ ਹੁੰਦਾ ਕੀ ਮੈਂ ਤਾਂ ਇੰਨਾ ਭੈਣ
ਨਾ ਜਿੱਥੇ ਸੀਗਾ ਇਹਨੇ ਚਾਚੇ ਨੇ ਚੱਕ ਕੇ ਕਹੀ ਕਹੀ ਦੇ ਨਾਲ ਵੀ ਸਾਰਾ ਬਣਾ ਕੇ।
ਨਹੀਂ ਤਾਂ ਕੰਮ ਤਾਂ
ਬੈਠ ਕੇ ਡਿੱਗਣਾ ਪਊ।
ਕਿਤੇ ਗੱਲਾਂ ਜਿਹੜਾ ਪੈਪ ਜੀ ਨੱਪੀ ਹੈ ਉੱਥੋਂ ਦੋ ਚਾਰ ਜਗ੍ਹਾ ਉਹ ਤਾਂ ਹੈ ਨਹੀਂ।
ਸਾਰੇ ਨਹੀਂ ਮੈਂ ਤਾਂ ਕਹਿੰਦੇ ਸਾਨੂੰ ਯਾਰ ਕਿੱਲਾ ਮਿਲ ਗਿਆ, ਕਹਿੰਦੇ ਭਾਈ ਇਹ ਸਾਡੇ ਉਹਦਾ ਲਾਲਚ ਕਰ ਗਏ, 2 ਕਨਾਲਾਂ ਥਾਂ ਰਹਿ ਗਿਆ ਸੀ, 5 ਵਜੇ ਕਰਾਈ।
ਆ ਜਾਣਗੇ ਫਿਰ ਕਿੰਨਾ ਫਿਰ ਕੱਲ ਨੂੰ ਸੌਣ ਵਾਲਾ ਕੱਦੂ ਹੈ, ਆਉਣਗੇ ਅੱਜ ਪੱਕ?
ਫੱਕ ਪੱਟ ਕੇ ਰੱਖੇ। ਕਹਿੰਦੇ ਬਈ ਆਉਣੇ ਆ ਫੱਕ ਪੱਟ।
ਫਿਰ ਤਾਂ ਲਾ ਜਾਣਗੇ।
ਉਹ ਪਿੱਛੇ ਇਸ਼ਾਰਾ ਨਾ ਮਾਰੋ ਕਿਤੇ।
ਨਹੀਂ ਤਾਂ ਲਾਰ ਨਾਲੇ ਪੱਤੇ ਨਾ ਤੋੜੋ, ਪਤਾ ਜਾਮਣ ਵੀ ਆਪਣਾ ਫਲ।
ਲਗਾ ਪਾਣੀ ਪਾਤਾ ਫੱਕ ਚ?
ਪਾਣੀ ਪਾਤਾ ਫੱਕ ਚ?
ਭਰੀ ਆ।
ਮੈਂ ਕਿਆਰਾ ਜਿਹਾ ਲਾਉਣਾ ਸੀ।
ਇਹ ਤਾਂ ਹੈ ਆਪ ਟੀ ਸ਼ਰਟ ਹੀ ਪਾਲੀ ਘੈਂਟ ਪਾਈ ਆ ਓਏ।
ਚੱਲ ਕੇ ਆਪਾਂ ਉਹ ਕੱਢ ਦਈਏ।
ਮੈਨੂੰ ਦੇ ਦੇ ਯਾਰ, ਮੈਨੂੰ ਦੇ ਦੇ ਯਾਰ।
ਹਨਾ।
ਆਏਂ ਤਾਂ ਕਰਦਾ ਨੀ ਯਾਰ, ਦੇ ਦੇ ਯਾਰ ਮੈਨੂੰ।
ਚਾਚੇ ਨੂੰ ਘੰਟੀ ਮਾਰ ਦੇ ਕਾ ਆ ਜਾ ਯਾਰ।
ਆਉਂਦਾ ਬਸ ਕਹਿੰਦਾ ਰਹਿ ਗਿਆ। ਉਹਨੂੰ ਪਾਣੀ ਆ ਮੁੜ ਕੇ ਪੀ ਜੂ। ਅੱਜ।